ਕੱਲ ਹੀ ਕਾਲ ਦਿੱਤੀ ਗਈ ਸੀ ਬੀਕੇਯੂ ਉਗਰਾਹਾਂ ਦੇ ਵੱਲੋਂ ਔਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ, ਕਿਉਂਕਿ ਬੀਕੇਯੂ ਉਗਰਾਹਾਂ ਦੀ ਇਹ ਮੰਗ ਸੀ ਕਿ ਅਸੀਂ ਮੰਗ ਪੱਤਰ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਦਵਾਂਗੇ, ਜਿਹਦੇ ਵਿੱਚ ਸਭ ਤੋਂ ਵੱਡੀ ਮੰਗ ਸੀ ਕਿ ਖੇਤੀਬਾੜੀ ਨੀਤੀ ਲਾਗੂ ਕੀਤੀ ਜਾਵੇ। ਅਸੀਂ ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾਵਾਂਗੇ। ਚੰਡੀਗੜ੍ਹ ਸੈਕਟਰ ਚੌਂਤੀ ਦੇ ਵਿੱਚ ਦੁਸ਼ਹਿਰਾ ਗਰਾਊਂਡ ਦੇ ਵਿੱਚ ਕਿਸਾਨਾਂ ਦਾ ਵੱਡਾ ਇਕੱਠ ਹੈ ਔਰ ਬੀਕੇਯੂ ਉਗਰਾਹਾਂ ਦੇ ਵੱਲੋਂ ਬੀਤੇ ਦੋ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਸੀ ਕਿ ਇਹ ਵੱਡਾ ਇਕੱਠ ਉਹਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਕੀਤਾ ਜਾਏਗਾ। ਹਾਲਾਂਕਿ ਥਾਂ ਮੁਕਰਰ ਕਰਨ ਨੂੰ ਲੈ ਕੇ ਕਾਫੀ ਮੁਸ਼ੱਕਤ ਕਰਨੀ ਪਈ ਸੀ, ਚੰਡੀਗੜ੍ਹ ਦੇ ਵਿੱਚ ਥਾਂ ਮੰਗੀ ਜਾ ਰਹੀ ਸੀ ਲੇਕਿਨ ਪ੍ਰਸ਼ਾਸਨ ਦੀ ਸਹਿਮਤੀ ਨਹੀਂ ਸੀ। ਲੇਕਿਨ ਹੁਣ ਫਿਲਹਾਲ ਧਰਨਾ ਯਾਨੀ ਕਿ ਪੱਕਾ ਮੋਰਚਾ ਤਕਰੀਬਨ ਚਾਰ ਦਿਨ ਦੇ ਲਈ ਬੀਕੇਯੂ ਉਗਰਾਹਾਂ ਦੇ ਵੱਲੋਂ ਲਗਾਇਆ ਗਿਆ ਖੇਤੀਬਾੜੀ ਨੀਤੀ ਲਾਗੂ ਕਰਨ ਨੂੰ ਲੈ ਕੇ, ਕਿਉਂਕਿ ਇਕੱਤੀ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਖੇਤੀਬਾੜੀ ਨੀਤੀ ਲਾਗੂ ਕੀਤੀ ਜਾਏਗੀ। ਖਰੜਾ ਤਿਆਰ ਹੋ ਚੁੱਕਾ ਹੈ, ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਔਰ ਜਿਸ ਦੇ ਵਿੱਚ ਅਰਥ ਸ਼ਾਸਤਰੀ ਜਿਹੜੇ ਨੇ ਉਹਨਾਂ ਨੂੰ ਵੀ ਨਾਲ ਰੱਖਿਆ ਗਿਆ ਸੀ, ਉਸ ਕਮੇਟੀ ਦੇ ਮੈਂਬਰ ਬਣਾਇਆ ਗਿਆ ਸੀ। ਲੇਕਿਨ ਹਾਲੇ ਤੱਕ ਉਹ ਖਰੜਾ ਤਿਆਰ ਹੋ ਚੁੱਕਾ, ਫਿਲਹਾਲ ਫਾਈਲ ਜਿਹੜੀ ਹੈ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਪਈ ਹੈ ਔਰ ਇਸੇ ਕਰਕੇ ਕਿਸਾਨਾਂ ਦੇ ਵਿੱਚ ਇਹ ਰੋਸ ਸੀ ਕਿ ਪੁਰਾਣੀਆਂ ਖੇਤੀਬਾੜੀ ਨੀਤੀ ਦੇ ਤਹਿਤ ਹੀ ਹੁਣ ਤੱਕ ਕੰਮ ਹੋ ਰਿਹਾ, ਨਵੀਂ ਖੇਤੀਬਾੜੀ ਨੀਤੀ ਜੇਕਰ ਖਰੜਾ ਤਿਆਰ ਹੈ ਤਾਂ ਫਿਰ ਉਹ ਲਾਗੂ ਕਿਉਂ ਨਹੀਂ ਹੋ ਰਹੀ। ਔਰ ਦੂਸਰਾ, ਕਿਸਾਨਾਂ ਦੀ ਕਰਜ਼ਾ ਮਾਫੀ ਨੂੰ ਲੈ ਕੇ ਵੀ ਕਿਸਾਨਾਂ ਦੀ ਵੱਡੀ ਮੰਗ ਹੈ। ਸੋ ਇਹਨਾਂ ਤਮਾਮ ਮਸਲਿਆਂ ਨੂੰ ਲੈ ਕੇ ਕਿਸਾਨ ਬਣੇ ਹੋਏ ਨੇ ਔਰ ਧਰਨਾ ਪ੍ਰਦਰਸ਼ਨ ਜਾਰੀ ਹੈ। ਅੱਜ ਦੋ ਵਜੇ ਵਿਧਾਨ ਸਭਾ ਸੈਸ਼ਨ ਦੇ ਸਮੇਂ ਬੀਕੇਯੂ ਉਗਰਾਹਾਂ ਦੇ ਵੱਲੋਂ ਅੱਜ ਇੱਥੋਂ ਕੂਚ ਕੀਤਾ ਜਾਏਗਾ ਔਰ ਇਸੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਔਰ ਕੱਲ ਡੀਐਸਪੀ ਜਸਵਿੰਦਰ ਸਿੰਘ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤਕਰੀਬਨ ਚੰਡੀਗੜ੍ਹ ਪੁਲਿਸ ਔਰ ਪੈਰਾਮਿਲਟਰੀ ਫੋਰਸਸ ਦੇ ਪੰਜ ਸੌ ਤੋਂ ਵੱਧ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਚੰਡੀਗੜ੍ਹ ਦੇ ਵਿੱਚ ਇਸ ਵਕਤ ਲਾਅ ਐਂਡ ਆਰਡਰ ਦੀ ਸਥਿਤੀ ਵੀ ਮੇਨਟੇਨ ਕਰਨ ਵਾਸਤੇ ਔਰ ਜਿਹੜੀ ਸੁਰੱਖਿਆ ਦੇ ਮੱਦੇਨਜ਼ਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਤਾਇਨਾਤ ਕੀਤੀ ਗਈ ਹੈ। ਔਰ ਦੇਖਣਾ ਇਹ ਅਹਿਮ ਹੋਏਗਾ ਕਿ ਦੋ ਵਜੇ ਜਦੋਂ ਕਿਸਾਨ ਕੂਚ ਕਰਨਗੇ ਤਾਂ ਕੀ ਤਸਵੀਰਾਂ ਕਹਿੰਦੀਆਂ ਨੇ, ਕਿਉਂਕਿ ਕੀ ਪ੍ਰਸ਼ਾਸਨ ਅਲਾਉ ਕਰੇਗਾ, ਕਿਉਂਕਿ ਕੱਲ ਸਹਿਮਤੀ ਨਹੀਂ ਬਣੀ ਸੀ। ਪ੍ਰਸ਼ਾਸਨ ਨੇ ਕਿਹਾ ਸੀ ਤਕਰੀਬਨ ਦੋ ਤਿੰਨ ਘੰਟੇ ਮੀਟਿੰਗ ਚੱਲੀ ਜਿਸ ਦੇ ਵਿੱਚ ਐਸਐਸਪੀ ਮੋਹਾਲੀ, ਚੰਡੀਗੜ੍ਹ ਮੋਹਾਲੀ ਨਾਲ ਮੌਜੂਦ ਸੀ, ਕਿਸਾਨ ਯੂਨੀਅਨ ਦੇ ਜਿਹੜੇ ਜਥੇਬੰਦੀ ਦੇ ਆਗੂ ਸੀ ਉਹ ਮੌਜੂਦ ਸੀ ਔਰ ਸਹਿਮਤੀ ਬਣਾਉਣ ਨੂੰ ਲੈ ਕੇ ਇਹ ਕਸ਼ਮਕਸ਼ ਚੱਲ ਰਹੀ ਸੀ ਕਿ ਕਿਉਂਕਿ ਪ੍ਰਸ਼ਾਸਨ ਦਾ ਇਹ ਕਹਿਣਾ ਸੀ ਕਿ ਜੇਕਰ ਮੰਗ ਪੱਤਰ ਦੇ ਲਈ ਕੋਈ ਵੀ ਅਫੀਸ਼ੀਅਲ ਮੈਂਬਰ ਜਿਹੜਾ ਇੱਥੇ ਪਹੁੰਚ ਜਾਏ ਤਾਂ ਸਹਿਮਤੀ ਹੋ ਸਕਦੀ ਹੈ। ਔਰ ਦੂਸਰੇ ਪਾਸੇ ਤੁਹਾਨੂੰ ਨਾਲ ਨਾਲ ਕਿਸਾਨਾਂ ਦੀ ਤਿਆਰੀ ਵੀ ਦਿਖਾਉਂਦੇ ਕਿਸ ਤਰੀਕੇ ਟਰੈਕਟਰ ਟਰਾਲੀਆਂ ਹੁਣ ਚੰਡੀਗੜ੍ਹ ਦੀਆਂ ਬਰੂਹਾਂ ਤੇ ਪਹੁੰਚ ਚੁੱਕੀਆਂ ਨੇ। ਕਾਫੀ ਲੰਬੇ ਸਮੇਂ ਬਾਅਦ ਇਹ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਕਿਸਾਨ ਚੰਡੀਗੜ੍ਹ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਹੋਏ ਨੇ। ਸੋ ਹੁਣ ਦੋ ਵਜੇ ਦਾ ਸਮਾਂ ਮੁਕੱਰਰ ਹੋਇਆ, ਦੋ ਵਜੇ ਕਿਸਾਨ ਜਿਹੜੇ ਨੇ ਇੱਥੋਂ ਕੂਚ ਕਰਨਗੇ। ਪ੍ਰਸ਼ਾਸਨ ਨੇ ਇਸੇ ਕਰਕੇ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਹ ਵੀ ਵਿੱਢ ਲਈਆਂ ਨੇ ਔਰ ਇਹ ਲੰਮੀਆਂ ਕਤਾਰਾਂ ਟਰਾਲੀਆਂ ਦੀਆਂ ਆਪਣੇ ਆਪ ਦੇ ਵਿੱਚ ਦੱਸ ਰਹੀਆਂ ਨੇ ਕਿ ਕਿਸਾਨਾਂ ਦੀ ਕਿੰਨੀ ਤਿਆਰੀ ਹੋ ਸਕਦੀ ਹੈ। ਇੱਕ ਪਾਸੇ ਕਿਸਾਨਾਂ ਦੀ ਆਪਣੀ ਤਿਆਰੀ ਹੈ ਔਰ ਦੂਸਰੇ ਪਾਸੇ ਤੁਸੀਂ ਦੇਖੋ, ਮਹਿਲਾਵਾਂ ਦੀ ਗਿਣਤੀ ਵੀ ਇਸ ਮੋਰਚੇ ਦੇ ਵਿੱਚ ਵੱਧਦੀ ਜਾ ਰਹੀ ਹੈ। ਕਿਸਾਨੀ ਅੰਦੋਲਨ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਵੱਧ ਤੋਂ ਵੱਧ ਮਹਿਲਾਵਾਂ ਵੀ ਪਹੁੰਚ ਰਹੀਆਂ ਨੇ। ਸੋ ਫਿਲਹਾਲ ਦੋ ਵਜੇ ਸੈਸ਼ਨ ਸ਼ੁਰੂ ਹੋਏਗਾ, ਦੋ ਵਜੇ ਹੀ ਕਿਸਾਨ ਇੱਥੋਂ ਕੂਚ ਕਰਨਗੇ। ਔਰ ਕੱਲ ਜੋ ਜਾਣਕਾਰੀ ਮਿਲਦੀ ਸੀ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਤਕਰੀਬਨ ਦਸ ਹਜ਼ਾਰ ਦੇ ਕਰੀਬ ਕਿਸਾਨ ਇਕੱਠੇ ਹੋਣ ਦੀ ਸੰਭਾਵਨਾ ਹੈ ਔਰ ਅਜਿਹੇ ਦੇ ਵਿੱਚ ਉਸ ਨੂੰ ਮੇਨਟੇਨ ਕਰਨਾ ਔਰ ਮੈਨੇਜ ਕਰਨਾ, ਇਸ ਇਕੱਠ ਨੂੰ ਸਾਂਭਣਾ ਜਿਹੜਾ ਇੱਕ ਵੱਡੀ ਵੱਡਾ ਚੈਲੰਜ ਪ੍ਰਸ਼ਾਸਨ ਦੇ ਲਈ ਵੀ ਬਣਿਆ ਹੋਇਆ। ਹਾਲਾਂਕਿ ਪ੍ਰਸ਼ਾਸਨ ਦੇ ਨਾਲ ਸਹਿਮਤੀ ਤੋਂ ਬਾਅਦ ਹੀ ਜਿਹੜੀ ਹੈ ਅਸੀਂ ਕੋਸ਼ਿਸ਼ ਕਰਦੇ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਬਾਰਿਸ਼ ਦਾ ਮੌਸਮ ਵੀ ਬਣਿਆ ਹੋਇਆ ਸੀ ਔਰ ਤਮਾਮ ਜਿਹੜੇ ਇੰਤਜ਼ਾਮ ਨੇ ਕਿਸਾਨਾਂ ਦੇ ਵੱਲੋਂ ਉਹ ਵੀ ਪਹਿਲਾਂ ਹੀ ਕੀਤੇ ਗਏ ਸੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਮੌਸਮ ਵੀ ਖਰਾਬ ਹੋ ਰਿਹਾ ਸੀ ਤੇ ਫਿਰ ਤੁਸੀਂ ਜਿਸ ਤਰੀਕੇ ਬੈਠੇ ਹੋ ਇੱਥੇ, ਕੀ ਖਾਣ ਪੀਣ ਦੇ ਇੰਤਜ਼ਾਮ ਕਰ ਰਹੇ ਹੋ?
ਖਾਣ ਪੀਣ ਦਾ ਪ੍ਰਸ਼ਾਦਾ, ਲੰਗਰ ਪਾਣੀ ਦਾ ਸਾਰਾ ਸਾਡੇ ਕੋਲੇ ਪ੍ਰਬੰਧ ਹੈ ਭਾਈ ਸਾਹਿਬ, ਆਪਦਾ ਤਿਆਰ ਕਰਕੇ ਖਾ ਰਹੇ ਹਾਂ। ਤੁਸੀਂ ਛਕਣਾ, ਤੁਹਾਡੇ ਵਾਸਤੇ ਵੀ ਹਾਜ਼ਰ ਹੈ।
ਸੋ ਕਿਸਾਨ ਜਿਹੜੇ ਨੇ ਫਿਲਹਾਲ ਬੈਠੇ ਹੋਏ ਨੇ, ਆਪਣੀਆਂ ਤਿਆਰੀਆਂ ਦੇ ਵਿੱਚ ਨੇ ਔਰ ਅਜਿਹੇ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਜਿਸ ਤਰੀਕੇ ਕਿਸਾਨਾਂ ਦੀਆਂ ਮੰਗਾਂ ਨੇ, ਚਾਹੇ ਉਹ ਖੇਤੀਬਾੜੀ ਨੀਤੀ ਹੋਵੇ, ਹਾਲਾਂਕਿ ਐਮਐਸਪੀ ਦੀ ਮੰਗ ਨੂੰ ਲੈ ਕੇ ਵੀ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਔਰ ਇਸੇ ਤਰ੍ਹਾਂ ਪੈਰਲਲ ਧਰਨਾ ਜਿਹੜਾ ਐਸਕੇਐਮ ਦੇ ਵੱਲੋਂ ਵੀ ਸੈਕਟਰ ਚੌਂਤੀ ਦੇ ਵਿੱਚ ਪੁਲਿਸ ਸਟੇਸ਼ਨ ਦੇ ਸਾਹਮਣੇ ਲਗਾਇਆ ਗਿਆ ਔਰ ਉਹਨਾਂ ਦੀ ਜਿਹੜੀ ਮੰਗ ਹੈ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਸਭ ਤੋਂ ਅਹਿਮ ਹੈ, ਪੰਜਾਬ ਦੇ ਪਾਣੀਆਂ ਤੇ ਗੱਲ ਹੋਣੀ ਚਾਹੀਦੀ ਹੈ। ਔਰ ਰਾਜ ਸਭਾ ਦੇ ਵਿੱਚ ਵੀ ਇਹ ਗੱਲ ਉੱਠੀ ਸੀ ਕਿ ਪੰਜਾਬ ਦਾ ਪਾਣੀ ਜਿਹੜਾ ਹੈ ਉਹ ਦੂਸ਼ਿਤ ਹੋ ਚੁੱਕਾ ਹੈ ਔਰ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉਹਨਾਂ ਦਾ ਮਸਲਾ ਹੈ। ਸੋ ਇੱਕ ਧਰਨਾ ਸ਼ੰਭੂ ਬਾਰਡਰ ਤੇ ਐਮਐਸਪੀ ਦੀ ਲੜਾਈ ਲੜੀ ਜਾ ਰਹੀ ਹੈ, ਦੂਸਰਾ ਧਰਨਾ ਐਸਕੇਐਮ ਦੇ ਵੱਲੋਂ ਸੈਕਟਰ ਚੌਂਤੀ ਦੇ ਵਿੱਚ ਪੁਲਿਸ ਸਟੇਸ਼ਨ ਦੇ ਸਾਹਮਣੇ ਪਾਣੀਆਂ ਦੀ ਲੜਾਈ ਲੜੀ ਜਾ ਰਹੀ ਹੈ ਔਰ ਤੀਸਰਾ ਧਰਨਾ ਜਿਹੜਾ ਹੈ ਇੱਥੇ ਸੈਕਟਰ ਚੌਂਤੀ ਦੇ ਵਿੱਚ ਹੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਬੀਕੇਯੂ ਉਗਰਾਹਾਂ ਦੇ ਵੱਲੋਂ ਜਿਹੜਾ ਹੈ ਇਹ ਧਰਨਾ ਲਗਾਇਆ ਗਿਆ। ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ ਹੈ। ਤਾਂ ਪੰਜਾਬ ਸਰਕਾਰ ਤੋਂ ਖੇਤੀਬਾੜੀ ਨੀਤੀ ਨੂੰ ਇੰਪਲੀਮੈਂਟ ਕਰਨ ਦੀ ਗੱਲ ਆਖੀ ਜਾ ਰਹੀ ਹੈ। ਹੁਣ ਇਹ ਪ੍ਰੈਸ਼ਰ ਜਿਹੜਾ ਸਰਕਾਰ ਤੇ ਬਣਾਉਣ ਦੀ ਕੋਸ਼ਿਸ਼ ਹੈ। ਇਸ ਤੋਂ ਬਾਅਦ ਅਹਿਮ ਗੱਲ ਇਹ ਹੈ ਕਿ ਜਿਹੜੀ ਨੀਤੀ ਐਗਰੀਕਲਚਰ ਪਾਲਿਸੀ ਸਰਕਾਰ ਦਾ ਹੀ ਇਹ ਕਹਿਣਾ ਹੈ ਕਿ ਬਣ ਕੇ ਤਿਆਰ ਹੋ ਚੁੱਕੀ ਹੈ, ਹਾਲੇ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਈ। ਸੋ ਇਹ ਤਮਾਮ ਗੱਲਾਂ ਨੇ। ਅੱਜ ਮੰਗ ਪੱਤਰ ਜਿਹੜਾ ਕਿਸਾਨਾਂ ਦੇ ਵੱਲੋਂ ਦਿੱਤਾ ਜਾਏਗਾ, ਉਸ ਤੋਂ ਬਾਅਦ ਕੀ ਪੰਜਾਬ ਸਰਕਾਰ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਖੇਤੀਬਾੜੀ ਨੀਤੀ ਤੇ ਕੋਈ ਗੱਲ ਹੁੰਦੀ ਹੈ ਜਾਂ ਫਿਰ ਸਰਕਾਰ ਜਿਹੜੀ ਹੈ, ਕਿਉਂਕਿ ਪਿਛਲੇ ਤਕਰੀਬਨ ਡੇਢ ਸਾਲ ਤੋਂ ਉਸ ਨੂੰ ਲਟਕਾਇਆ ਗਿਆ, ਉਦੋਂ ਜਦੋਂ ਜਦੋਂ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੀ ਉਦੋਂ ਉਹ ਖੇਤੀਬਾੜੀ ਨੀਤੀ ਤਿਆਰ ਹੋਈ ਸੀ ਔਰ ਉਦੋਂ ਕਿਸਾਨਾਂ ਦੇ ਵਿੱਚ ਇਹ ਖੁਸ਼ੀ ਵੀ ਸੀ ਕਿ ਖੇਤੀਬਾੜੀ ਨੀਤੀ ਪੰਜਾਬ ਦੀ ਆਪਣੀ ਐਗਰੀਕਲਚਰ ਪਾਲਿਸੀ ਜਿਹੜੀ ਹੈ ਨਵੀਂ ਬਣੀ, ਲੇਕਿਨ ਫਿਲਹਾਲ ਆਖਰੀ ਇੰਪਲੀਮੈਂਟ ਕਿਉਂ ਨਹੀਂ ਹੋਈ? ਫਾਈਲ ਹਾਲੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਪਈ ਹੈ। ਇਸੇ ਕਰਕੇ ਹੁਣ ਕਿਸਾਨਾਂ ਨੇ ਮਨ ਬਣਾਇਆ ਕਿ ਸਰਕਾਰ ਜੇਕਰ ਸੁਣ ਨਹੀਂ ਰਹੀ, ਮੀਟਿੰਗਸ ਜਿਹੜੀ ਉਸ ਨੂੰ ਪੋਸਟਪੋਨ ਕੀਤਾ ਜਾਂਦਾ ਹੈ ਹਰ ਵਾਰ, ਸੋ ਇਸੇ ਕਰਕੇ ਇਸ ਰੋਸ ਦੇ ਵਿੱਚ ਅੱਜ ਕਿਸਾਨ ਜਿਹੜੇ ਨੇ ਬੈਠੇ ਨੇ। ਸੋ ਤਕਰੀਬਨ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ। ਤੁਸੀਂ ਦੂਸਰੇ ਪਾਸੇ ਦੀ ਮੈਂ ਕੈਮਰਾ ਪਰਸਨ ਨੂੰ ਕਹਾਂਗੀ ਕਿ ਤਸਵੀਰਾਂ ਜੇਕਰ ਜ਼ੂਮ ਕਰਕੇ ਦਿਖਾ ਸਕਣ। ਇਹ ਜਿਹੜੇ ਪ੍ਰਬੰਧ ਨੇ ਆਪਣੇ ਆਪ ਦੇ ਵਿੱਚ ਦੱਸ ਰਹੇ ਨੇ ਕਿ ਕਿੰਨਾ ਵੱਡਾ ਇਕੱਠ ਹੋ ਸਕਦਾ ਔਰ ਕਿੰਨਾ ਮਜ਼ਬੂਤੀ ਦੇ ਨਾਲ ਸਰਕਾਰ ਦੇ ਖਿਲਾਫ ਇਹ ਮੋਰਚਾ ਜਿਹੜਾ ਹੈ ਵਿੱਢਿਆ ਗਿਆ ਔਰ ਤਕਰੀਬਨ ਦਸ ਹਜ਼ਾਰ ਦੇ ਕਰੀਬ ਕਿਸਾਨ ਜਿਹੜੇ ਨੇ ਉਹ ਇਕੱਠੇ ਹੋਣ ਦੀ ਇੱਥੇ ਸੰਭਾਵਨਾ ਹੈ। ਸੋ ਧਰਨੇ ਕੇਂਦਰ ਸਰਕਾਰ ਦੇ ਖਿਲਾਫ ਧਰਨੇ ਜਿਹੜੇ ਨੇ ਔਰ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਵੱਲੋਂ ਵਿੱਢੇ ਗਏ ਨੇ ਔਰ ਲੰਬੇ ਸਮੇਂ ਤੋਂ ਮੰਗਾਂ ਨੇ ਕਿਸਾਨਾਂ ਦੀਆਂ। ਹੁਣ ਇਹ ਦੇਖਣਾ ਹੋਏਗਾ ਕਿ ਆਖਿਰ ਪੰਜਾਬ ਸਰਕਾਰ ਦੇ ਵੱਲੋਂ ਕੀ ਕੁਝ ਕਿਸਾਨਾਂ ਨੂੰ ਕੋਈ ਆਸ਼ਵਾਸਨ ਦਿੱਤਾ ਜਾਂਦਾ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵਾਕਈ ਇਸ ਪ੍ਰੈਸ਼ਰ ਦੇ ਨਾਲ ਪੰਜਾਬ ਸਰਕਾਰ ਜਿਹੜੀ ਕਹਿ ਸਕਦੇ ਐਗਰੀਕਲਚਰ ਪਾਲਿਸੀ ਹੈ ਉਸ ਨੂੰ ਇੰਪਲੀਮੈਂਟ ਕਰਦੀ ਹੈ, ਕਿਉਂਕਿ ਫਿਲਹਾਲ ਪੰਜ ਤਰੀਕ ਤੱਕ ਧਰਨਾ ਜਿਹੜਾ ਹੈ ਦੱਸਿਆ ਜਾ ਰਿਹਾ, ਪੰਜ ਤਰੀਕ ਨੂੰ ਅਗਲਾ ਐਲਾਨ ਜਿਹੜਾ ਹੈ ਬੀਕੇਯੂ ਉਗਰਾਹਾਂ ਦੇ ਵੱਲੋਂ ਕੀਤਾ ਜਾਏਗਾ, ਕਿਉਂਕਿ ਅੱਜ ਮੰਗ ਪੱਤਰ ਦੇਣਾ ਹੈ। ਉਸ ਮੰਗ ਪੱਤਰ ਤੋਂ ਬਾਅਦ ਕੀ ਮੰਗ ਪੱਤਰ ਸਰਕਾਰ ਰਿਸੀਵ ਕਰਦੀ ਹੈ, ਸਰਕਾਰ ਤੋਂ ਕੋਈ ਅਫੀਸ਼ੀਅਲ ਜਿਹੜੇ ਨੇ ਰਿਸੀਵ ਕਰਦੇ ਨੇ ਜਾਂ ਫਿਰ ਬੀਕੇਯੂ ਉਗਰਾਹਾਂ ਦੇ ਜਥੇਬੰਦੀ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਸੈਸ਼ਨ ਦੇ ਬਾਹਰ ਪਹੁੰਚਣ ਦੇ ਵਿੱਚ ਸਫਲ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ। ਔਰ ਚਾਰ ਤਰੀਕ ਤੱਕ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਇੰਤਜ਼ਾਰ ਕਰਨਗੇ ਔਰ ਪੰਜ ਤਰੀਕ ਨੂੰ ਉਹਨਾਂ ਦੇ ਵੱਲੋਂ ਕੋਈ ਵੱਡਾ ਜਿਹੜਾ ਐਲਾਨ ਕੀਤਾ ਜਾ ਸਕਦਾ ਹੈ। ਸੋ ਫਿਲਹਾਲ ਇਹ ਤਸਵੀਰਾਂ ਨੇ। ਕੱਲ ਵੀ ਜਿਹੜੀ ਮੀਟਿੰਗ ਹੋਈ ਸੀ, ਇਸ ਤੋਂ ਪਹਿਲਾਂ ਸੁਖਨਾ ਲੇਕ ਦੇ ਕੋਲ ਸੈਕਟਰ ਸਤਾਰਾਂ ਦੇ ਵਿੱਚ ਥਾਂ ਮੰਗੀ ਗਈ ਸੀ, ਉੱਥੇ ਪ੍ਰਸ਼ਾਸਨ ਦੇ ਨਾਲ ਸਹਿਮਤੀ ਨਹੀਂ ਬਣੀ ਔਰ ਉਸ ਤੋਂ ਬਾਅਦ ਉਨਤਾਲੀ ਸੈਕਟਰ ਦੇ ਵਿੱਚ ਮੰਡੀ ਦੇ ਵਿੱਚ ਥਾਂ ਮੰਗੀ ਮੰਗੀ ਗਈ ਸੀ, ਉੱਥੇ ਵੀ ਪ੍ਰਸ਼ਾਸਨ ਦੇ ਨਾਲ ਸਹਿਮਤੀ ਨਹੀਂ ਬਣੀ। ਸੋ ਹੁਣ ਇਹ ਸਹਿਮਤੀ ਬਣਨ ਤੋਂ ਬਾਅਦ ਇਹ ਥਾਂ ਜਿਹੜੀ ਮੁਕਰਰ ਹੋਈ ਹੈ। ਅਸੀਂ ਕਈ ਵਾਰ ਜਿਹੜੇ ਹੋਰ ਕਿਸਾਨ ਇਕੱਠੇ ਹੁੰਦੇ ਨੇ ਵੱਖੋ ਵੱਖਰੇ ਇਲਾਕੇ ਤੋਂ, ਉਹਨਾਂ ਨਾਲ ਗੱਲਬਾਤ ਦੀ ਕੋਸ਼ਿਸ਼ ਕਰਨ ਦੇ, ਲੇਕਿਨ ਜਿਹੜਾ ਕਹਿ ਸਕਦੇ ਇੱਕ ਮੇਨ ਸਟੇਟਮੈਂਟ ਦੀ ਗੱਲ ਕਰ ਲਈਏ ਜਾਂ ਫਿਰ ਇੱਕ ਮੇਨ ਜੋ ਸਟ੍ਰੈਟਜੀ ਕੀ ਹੈ ਕਿਸਾਨਾਂ ਦੀ, ਉਹ ਕਿਸਾਨ ਆਗੂ ਜਿਹੜੇ ਨੇ ਉਹ ਦੇਣ ਦੇ ਵਿੱਚ ਜ਼ਿਆਦਾ ਕਹਿ ਲਓ ਕਿ ਸਕਸ਼ਮ ਹੁੰਦੇ ਨੇ। ਲੇਕਿਨ ਫਿਲਹਾਲ ਕਿਉਂਕਿ ਨਾ ਤਾਂ ਬੀਕੇਯੂ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਮੇਨ ਆਗੂ ਨੇ ਬੀਕੇਯੂ ਦੇ, ਉਹ ਵੀ ਇੱਥੇ ਨੇ, ਉਹ ਫਿਲਹਾਲ ਇੱਥੇ ਨਹੀਂ ਪਹੁੰਚੇ। ਦੋ ਵਜੇ ਦਾ ਸਮਾਂ ਹੈ, ਤਕਰੀਬਨ ਇੱਕ ਵਜੇ ਉਹ ਇਸ ਥਾਂ ਦੇ ਉੱਤੇ ਪਹੁੰਚਣਗੇ। ਲੇਕਿਨ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ, ਕੱਲ ਸਵਾਲ ਕੀਤਾ ਗਿਆ ਸੀ ਬਲਵੀਰ ਸਿੰਘ ਰਾਜੇਵਾਲ ਜਿਹੜੇ ਕਿ ਐਸਕੇਐਮ ਦੇ ਨੇਤਾ ਨੇ, ਲੀਡਰ ਨੇ, ਤਾਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਸੀ, ਸਰਵਣ ਸਿੰਘ ਪੰਧੇਰ ਨੂੰ ਅਸੀਂ ਇਹ ਸਵਾਲ ਕੀਤਾ ਸੀ ਕਿ ਆਖਿਰ ਜੇਕਰ ਕਿਸਾਨੀ ਦੀ ਲੜਾਈ ਹੈ, ਕਿਸਾਨੀ ਮੁੱਦਿਆਂ ਦੀ ਲੜਾਈ ਹੈ, ਤਾਂ ਫਿਰ ਕਿਉਂ ਨਹੀਂ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ, ਕਿਉਂਕਿ ਇਕੱਠੇ ਹੋਣ ਦੇ ਨਾਲ, ਯੂਨਿਟੀ ਦੇ ਨਾਲ ਸਰਕਾਰ ਫਿਰ ਚਾਹੇ ਉਹ ਪੰਜਾਬ ਸਰਕਾਰ ਹੋਵੇ ਚਾਹੇ ਉਹ ਕੇਂਦਰ ਸਰਕਾਰ ਹੋਵੇ, ਉਸ ਤੇ ਦਬਾਅ ਬਣਾਇਆ ਜਾ ਸਕਦਾ ਹੈ। ਲੇਕਿਨ ਫਿਲਹਾਲ ਮੁੱਦੇ ਸਾਰੇ ਕਿਸਾਨੀ ਦੇ ਨੇ, ਫਿਰ ਚਾਹੇ ਉਹ ਐਮਐਸਪੀ ਹੋਵੇ, ਚਾਹੇ ਉਹ ਅਠਵੰਜਾ ਸਾਲ ਤੋਂ ਵੱਧ ਦੇ ਕਿਸਾਨਾਂ ਨੂੰ ਪੈਨਸ਼ਨ ਲਗਾਉਣੀ ਹੋਵੇ, ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ, ਚਾਹੇ ਸ਼ਹੀਦ ਕਿਸਾਨ ਪਰਿਵਾਰਾਂ ਦੇ ਪਰਿਵਾਰਾਂ ਨੂੰ ਨੌਕਰੀ ਦੇਣੀ ਹੋਵੇ। ਸੋ ਇਹ ਤਮਾਮ ਗੱਲਾਂ ਨੇ, ਚਾਹੇ ਖੇਤੀਬਾੜੀ ਨੀਤੀ ਹੋਵੇ, ਗੱਲਾਂ ਸਾਰੀਆਂ ਕਿਸਾਨੀ ਦੀਆਂ ਨੇ, ਲੇਕਿਨ ਵੱਖੋ ਵੱਖਰੇ ਫਾਰਮਸ ਬਣੇ ਹੋਏ ਨੇ। ਐਸਕੇਐਮ ਹੈ, ਐਸਕੇਐਮ ਨਾਨ ਪੋਲੀਟੀਕਲ ਹੈ, ਬੀਕੇਯੂ ਹੈ, ਤਿੰਨੇ ਫਾਰਮ ਜਿਹੜੇ ਨੇ ਅਲੱਗ-ਅਲੱਗ ਲੜਾਈ ਲੜ ਰਹੇ ਨੇ, ਕੋਈ ਪੰਜਾਬ ਸਰਕਾਰ ਦੇ ਖਿਲਾਫ, ਕੋਈ ਕੇਂਦਰ ਸਰਕਾਰ ਦੇ ਖਿਲਾਫ। ਸੋ ਫਿਲਹਾਲ ਤਿੰਨੇ ਫਾਰਮਸ ਇਕੱਠੇ ਹੋਣ ਦੀ ਸੂਰਤ ਦੇ ਵਿੱਚ ਨਹੀਂ ਨੇ, ਸਵਾਲ ਪਹਿਲਾਂ ਹੋ ਚੁੱਕੇ ਨੇ ਔਰ ਅੱਜ ਵੀ ਅਜਿਹੀ ਕੋਈ ਰਣਨੀਤੀ ਨਹੀਂ ਹੈ। ਕੱਲ ਵੀ ਸਵਾਲ ਹੋਈ ਸੀ, ਲੇਕਿਨ ਉਹਨਾਂ ਦਾ ਕਹਿਣਾ ਕਿ ਸਭ ਨੂੰ ਆਪਣਾ ਆਪਣਾ ਹੱਕ ਹੈ, ਸਾਰੇ ਫਾਰਮਸ ਆਪਣੇ ਤਰੀਕੇ ਦੇ ਨਾਲ ਆਪਣੀ ਗੱਲ ਰੱਖ ਸਕਦੇ ਨੇ, ਫਿਰ ਉਹ ਚਾਹੇ ਪ੍ਰੋਟੈਸਟ ਹੋਵੇ, ਚਾਹੇ ਕੋਈ ਮੰਗ ਪੱਤਰ ਹੋਵੇ, ਚਾਹੇ ਸਰਕਾਰ ਦੇ ਨਾਲ ਮੀਟਿੰਗ ਹੋਵੇ। ਸੋ ਫਿਲਹਾਲ ਅਜਿਹੇ ਅਜਿਹਾ ਅਸੀਂ ਨਹੀਂ ਮੰਨ ਸਕਦੇ ਕਿ ਇਹ ਫਾਰਮਸ ਜਿਹੜੇ ਨੇ ਇਕੱਠੇ ਕੋਈ ਲੜਾਈ ਲੜਨਗੇ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿੰਨਾ ਵੱਡਾ ਇਕੱਠ ਅੱਜ ਇੱਥੇ ਹੋਣ ਜਾ ਰਿਹਾ, ਕਿਉਂਕਿ ਰਾਤ ਤੋਂ ਹੀ ਤਸਵੀਰਾਂ ਅਸੀਂ ਦਿਖਾ ਰਹੇ ਸੀ।
ਕਿਸ ਤਰ੍ਹਾਂ ਕਿਸਾਨ ਜਿਹੜੇ ਨੇ, ਕਿਸਾਨ ਬੀਬੀਆਂ, ਕਿਸਾਨ ਇਕੱਠੇ ਹੋਏ ਨੇ ਔਰ ਬੱਸਾਂ ਦੇ ਵਿੱਚ ਭਰ ਕੇ ਪੰਜਾਬ ਦੇ ਵੱਖੋ ਵੱਖਰੇ ਕੋਨਿਆਂ ਤੋਂ ਕਿਸਾਨ ਅੱਜ ਇੱਥੇ ਪਹੁੰਚ ਰਹੇ ਨੇ ਔਰ ਦੋ ਵਜੇ ਦਾ ਸਮਾਂ ਦਿੱਤਾ ਗਿਆ, ਦੋ ਵਜੇ ਕਿਸਾਨ ਇੱਥੋਂ ਕੂਚ ਕਰਨਗੇ। ਉਦੋਂ ਇਹ ਤਸਵੀਰਾਂ ਹੋਰ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੀਆਂ ਕਲੀਅਰ ਹੋਣਗੀਆਂ ਕਿ ਆਖਿਰ ਕਿੰਨਾ ਵੱਡਾ ਇਕੱਠ ਹੋਏਗਾ ਇੱਥੇ ਔਰ ਪੰਜਾਬ ਸਰਕਾਰ ਦੇ ਵੀ ਪੂਰਾ ਪ੍ਰੈਸ਼ਰ ਪੈਣ ਦੇ ਆਸਾਰ ਨੇ। ਖੇਤੀਬਾੜੀ ਨੀਤੀ ਆਖਿਰ ਪੰਜਾਬ ਤੈਅ ਕਰ ਤੈਅ ਹੋ ਚੁੱਕੀ ਹੈ, ਉਸ ਨੂੰ ਇੰਪਲੀਮੈਂਟ ਕਦੋਂ ਕਰੇਗੀ ਜਾਂ ਫਿਰ ਉਸ ਦੇ ਵਿੱਚ ਆਖਿਰ ਕੀ ਕੋਈ ਕਮੀਆਂ ਨੇ, ਜਾਂ ਫਿਰ ਜਿਵੇਂ ਪਹਿਲਾਂ ਇਹ ਜਾਣਕਾਰੀ ਮਿਲਦੀ ਸੀ ਕਿ ਗਿਆਰਾਂ ਮੈਂਬਰੀ ਇੱਕ ਕਮੇਟੀ ਹੈ ਜਿਸ ਦੇ ਵਿੱਚ ਜਿਹੜੇ ਅਰਥ ਸ਼ਾਸਤਰੀ ਨੇ ਉਹਨਾਂ ਨੂੰ ਵੀ ਨਾਲ ਲੈ ਗਿਆ ਤਾਂ ਜੋ ਉਸ ਨੂੰ ਪੂਰਾ ਬੈਲੈਂਸ ਕੀਤਾ ਜਾ ਸਕੇ।